ਅੱਜ ਆਪਾਂ ਬਣਾਵਾਂਗੇ ਆਂਡੇ ਦੀ ਬਹੁਤ ਹੀ ਵਧੀਆ ਅਲੱਗ ਤੋਂ ਰੈਸਪੀ। ਉਹਦੇ ਲਈ ਆਪਾਂ ਦੇਖੋ ਇਸ ਤਰ੍ਹਾਂ ਨੌ ਅੰਡੇ ਲੈ ਲਏ ਨੇਗੇ। ਇਹਨਾਂ ਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਉਬਾਲ ਲੈਣਾ ਗਾ ਤੇ ਆਂਡੇ ਨੂੰ ਉਬਾਲ ਕੇ ਆਪਾਂ ਪੰਜ ਤੋਂ ਦਸ ਮਿੰਟ ਸੈੱਟ ਹੋਣ ਲਈ ਰੱਖ ਦੇਣਾ। ਹਾਂਜੀ, ਆਪਣੇ ਅੰਡੇ ਉਬਲ ਕੇ ਤਿਆਰ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਾਂਗੇ। ਉੱਪਰੋਂ ਇਹਦਾ ਛਿਲਕਾ ਜਿਹੜਾ ਉਤਾਰ ਦੇਣਾਗਾ। ਇਹਨੂੰ ਥੋੜਾ ਟਾਈਮ ਪਾਣੀ ਦੇ ਵਿੱਚ ਪਏ ਰਹਿਣ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤਿਆਰ ਕਰ ਲਾਂਗੇ। ਹਾਂਜੀ, ਇੱਧਰ ਆਪਾਂ ਦੇਖੋ ਅੰਡੇ ਛਿੱਲ ਕੇ ਤਿਆਰ ਕਰ ਲਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਚਾਰ ਪੀਸਿਸ ਦੇ ਵਿੱਚ ਕੱਟ ਲਾਂਗੇ। ਇਸ ਤਰ੍ਹਾਂ ਇੱਕ ਅੰਡੇ ਦੇ ਆਪਾਂ ਚਾਰ ਚਾਰ ਪੀਸ ਕਰ ਲੈਣੇ ਨੇਗੇ। ਸਾਰੇ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਾਂਗੇ। ਨਾਲ ਹੀ ਆਪਾਂ ਮਸਾਲੇ ਦੇ ਵਿੱਚ ਦੇਖੋ ਥੋੜਾ ਜਿਹਾ ਅਦਰਕ ਲਿਆ, ਇਹਨੂੰ ਮੋਟੇ ਪੀਸ ਦੇ ਵਿੱਚ ਕੱਟ ਲਿਆ, ਲਸਣ ਲਈ ਹੈ, ਟਮਾਟਰ ਲਏ ਆ, ਕਾਫੀ ਸਾਰੇ ਪਿਆਜ਼ ਲਏ ਤੇ ਕੁਛ ਹਰੀਆਂ ਮਿਰਚ ਲਈਆਂ। ਇਹਨਾਂ ਸਾਰੇ ਮਸਾਲੇ ਨੂੰ ਆਪਾਂ ਗ੍ਰਾਈਂਡਰ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ। ਜੀ, ਇੱਧਰ ਆਪਾਂ ਹੁਣ ਕੁੱਕਰ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਆਪਣਾ ਚੰਗੀ ਤਰ੍ਹਾਂ ਜਦੋਂ ਗਰਮ ਹੋ ਜਾਊਗਾ, ਉਦੋਂ ਇਹਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ। ਇੱਧਰ ਆਪਾਂ ਗ੍ਰਾਈਂਡਰ ਦੇ ਵਿੱਚ ਮਸਾਲਾ ਜਿਹੜਾ ਉਹ ਪੀਸ ਕੇ ਤਿਆਰ ਕਰ ਲਿਆ ਤੇ ਅੰਡੇ ਵੀ ਕੱਟ ਕੇ ਜਿਹੜੇ ਉਹ ਤਿਆਰ ਹੋ ਗਏ ਨੇ ਆਪਣੇ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਜੀਰਾ ਪਾਉਣ ਤੋਂ ਬਾਅਦ ਹੁਣ ਆਪਾਂ ਜੋ ਮਸਾਲਾ ਪੀਸ ਕੇ ਰੱਖਿਆ ਉਹ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਦੇਖੋ ਮਸਾਲਾ ਆਪਣਾ ਸਾਰਾ ਆਪਾਂ ਐਡ ਕਰ ਦਿੱਤਾ ਤੇ ਹੁਣ ਉਹਨੂੰ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਹੈ। ਮਸਾਲਾ ਆਪਣਾ ਕੱਚਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਆਪਣੀ ਗ੍ਰੇਵੀ ਹੈ ਜਿਹੜੀ ਉਹ ਵਧੀਆ ਨਹੀਂ ਬਣੂਗੀ। ਇਹਨੂੰ ਆਪਾਂ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਭੁੰਨੀ ਜਾਣਾ। ਪੰਜ ਤੋਂ ਸੱਤ ਮਿੰਟ ਦੇ ਕਰੀਬ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਦੇਖੋ ਪੰਜ ਤੋਂ ਸੱਤ ਮਿੰਟ ਦੇ ਕਰੀਬ ਆਪਾਂ ਮਸਾਲੇ ਨੂੰ ਭੁੰਨ ਲਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਚਿੱਟਾ ਨਮਕ। ਚਿੱਟਾ ਨਮਕ ਇਹਦੇ ਵਿੱਚ ਆਪਾਂ ਡੇਢ ਚਮਚ ਪਾ ਰਹੇ ਹਾਂ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲੈਣਾ ਹੈਗਾ, ਘੱਟ ਵੱਧ ਜਿਸ ਤਰ੍ਹਾਂ ਦਾ ਤੁਹਾਨੂੰ ਪਸੰਦ ਹੋਵੇ। ਇੱਕ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਐਡ ਕੀਤੀ ਹੈ, ਇਸ ਲਈ ਅੱਧਾ ਚਮਚ ਹੀ ਆਪਾਂ ਲਾਲ ਮਿਰਚ ਪਾਇਆ। ਬਾਕੀ ਸਾਡੀ ਲਾਲ ਮਿਰਚ ਥੋੜੀ ਜਿਹੀ ਜ਼ਿਆਦਾ ਕੌੜੀ ਹੈ, ਤੁਸੀਂ ਮਿਰਚ ਵੀ ਆਪਦੇ ਟੇਸਟ ਅਨੁਸਾਰ ਪਾ ਲੈਣੀ ਹੈ। ਤੇ ਇੱਕ ਚਮਚ ਆਪਾਂ ਗਰਮ ਮਸਾਲਾ ਐਡ ਕਰ ਦੇਣਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਮਿਕਸ ਕਰਾਂਗੇ। ਮਸਾਲੇ ਪਾਉਣ ਤੋਂ ਬਾਅਦ ਆਪਾਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਨਾ ਮਸਾਲੇ ਦੇ ਵਿੱਚ, ਤਾਂ ਜੋ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਭੁੱਜ ਜੇ। ਤੇ ਇਹਨੂੰ ਵੀ ਹੁਣ ਆਪਾਂ ਮਸਾਲੇ ਪਾਉਣ ਤੋਂ ਬਾਅਦ ਵੀ ਪੰਜ ਤੋਂ ਸੱਤ ਮਿੰਟ ਦੇ ਕਰੀਬ ਮਸਾਲੇ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਗਾ, ਤਾਂ ਜੋ ਜਿਹੜੇ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਏ ਆ ਉਹਦਾ ਕੱਚਾ ਸਵਾਦ ਨਾ ਆਵੇ। ਹਾਂਜੀ, ਦੇਖੋ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਜੋ ਹੁਣ ਆਪਾਂ ਅੰਡੇ ਕੱਟ ਕੇ ਰੱਖੇ ਸੀਗੇ ਉਹ ਇਹਦੇ ਵਿੱਚ ਐਡ ਕਰ ਦਾਂਗੇ। ਤੇ ਅੰਡੇ ਪਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾਣੀ ਥੋੜਾ ਜਿਹਾ ਹੋਰ ਐਡ ਕਰਾਂਗੇ। ਇੱਕ ਗਲਾਸ ਦੇ ਕਰੀਬ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿੱਤਾ ਗਾ। ਤੇ ਹੁਣ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਦੇ ਕਰੀਬ ਢੱਕ ਕੇ ਪਕਾ ਲਾਂਗੇ। ਇਹਦੇ ਵਿੱਚ ਵਿਸਲ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅੰਡੇ ਜਿਹੜੇ ਉਹ ਪਹਿਲਾਂ ਆਪਾਂ ਉਬਾਲ ਲਏ ਨੇਗੇ। ਤੇ ਜੇ ਆਪ ਤੁਹਾਨੂੰ ਇਹਦੀ ਗ੍ਰੇਵੀ ਜਿਹੜੀ ਥੋੜੀ ਜਿਹੀ ਗਾੜੀ ਲੱਗਦੀ ਹੈ, ਤੁਸੀਂ ਪਾਣੀ ਹੋਰ ਵੀ ਐਡ ਕਰ ਸਕਦੇ ਹੋ। ਤਾਂ ਪੰਜ ਤੋਂ ਸੱਤ ਮਿੰਟ ਦੇ ਕਰੀਬ ਆਪਾਂ ਇਹਨੂੰ ਪਕਾਵਾਂਗੇ। ਹਾਂਜੀ, ਦੇਖੋ ਆਪਣੀ ਆਂਡਾ ਤਰੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ ਉੱਪਰ ਦੀ ਇਹਨੂੰ ਗਾਰਨਿਸ਼ ਕਰਨ ਲਈ।
ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਇਹ ਅੰਡਾ ਤਰੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਜਾਂਦੇ ਜਾਂਦੇ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।